ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ 100 ਸਾਲ ਤੋਂ ਉਪਰੰਤ ਉੱਤਮ ਉਪਦੇਸ਼ ਨੰਬਰ 39, ਕਵੀ ਦੀ ਕਲਮ ਤੋਂ ਜੋ ਲਿਖਿਆ ਸੱਚ, ਸੱਚ ਦਾ ਉਪਦੇਸ਼ ਸਰਵਣ ਕਰੀਏ ਜੀ। ਉੱਤਮ ਉਪਦੇਸ਼। ਦਿਲਾ ਮੇਰਿਆ ਕੂਕਦੀ ਮੌਤ ਸਿਰ ਤੇ, ਕਰ ਲੈ ਨਾਮ ਦਾ ਵਣਜ ਵਪਾਰ ਜਲਦੀ। ਅੱਜ ਕੱਲ੍ਹ ਤੂੰ ਕੂਚ ਦਾ ਹੁਕਮ ਹੋਣਾ, ਹੋ ਜਾ ਬੰਨ੍ਹ ਕੇ ਕਮਰ ਤਿਆਰ ਜਲਦੀ। ਬਿਨਾਂ ਗਿਆਨ ਹੈਵਾਨ ਦੀ ਮਿਸਲ ਬੰਦਾ, ਕਿਤੋਂ ਲੱਭ ਲੈ ਗਿਆਨ ਵਿਚਾਰ ਜਲਦੀ। ਉੱਥੇ ਨਹੀਂ ਤਕੱਬਰੀ ਪਹੁੰਚ ਸਕਦੀ, ਆਕੜ ਜਿੱਤ ਨੂੰ ਛੱਡ ਕੇ ਹਾਰ ਜਲਦੀ। ਦੁਨੀਆ ਛੱਡ ਕੇ ਦੁਨੀ ਵਿੱਚ ਵੜ ਜਾ, ਦੁਨੀਆ ਛੱਡ ਕੇ ਦੁਨੀ ਦੇ ਵਿੱਚ ਵੜ ਜਾ। ਤੂੰ ਬੁੱਲ੍ਹੇ ਵਾਂਗ ਜੇ ਲੱਭਣਾ ਯਾਰ ਜਲਦੀ। ਦੁਨੀਆ ਛੱਡ ਕੇ ਦੁਨੀ ਦੇ ਵਿੱਚ ਵੜ ਜਾ, ਤੂੰ ਬੁੱਲ੍ਹੇ ਵਾਂਗ ਜੇ ਲੱਭਣਾ ਯਾਰ ਜਲਦੀ। ਖਲਕ ਲੱਭਣਾ ਕਸਮ ਹੈ ਖਲਕ ਵਿੱਚੋਂ, ਰਹੀਂ ਵਿੱਚ ਤੇ ਹੋਵੀਂ ਨਾ ਬਾਹਰ ਜਲਦੀ। ਛੱਡ ਜਗਤ ਨੂੰ ਜਗਤ ਵਿੱਚ ਮੌਜ ਮਾਣੀਂ, ਹੋ ਨਿਰਲੇਪ ਰਹੋ ਵਿੱਚ ਸੰਸਾਰ ਜਲਦੀ। ਭੋਗੀ ਭੋਗ ਤੈਂ ਵਾਸਤੇ ਭੋਗ ਬਣ ਗਏ ਐ, ਪਰ ਛੱਡ ਦੇ ਵਿੱਚੋਂ ਵਿਕਾਰ ਜਲਦੀ। ਖਾਲਕ ਖਲਕ ਪਿਆਰ ਦੇ ਵਿੱਚ ਰਾਜੀ, ਹੋਇਆ ਖਲਕ ਦਾ ਖਾਸ ਗਮਖਾਰ ਜਲਦੀ। ਨਹੀਂ ਗੁਰੂ ਬਿਨ ਬ੍ਰਹਮ ਗਿਆਨ ਹੁੰਦਾ, ਕਰੀਂ ਮੁਰਸ਼ਿਦਾਂ ਪਾਸ ਪੁਕਾਰ ਜਲਦੀ। ਸੀਸ ਤਲੀ ਧਰ ਯਾਰ ਦੀ ਗਲੀ ਵੜੀਏ, ਆਸ਼ਿਕ ਉੱਠ ਕੇ ਹੌਸਲਾ ਧਾਰ ਜਲਦੀ। ਦਿਲਾ ਮੇਰਿਆ ਕਿਸੇ ਨੂੰ ਫੇਰ ਆਖੀਂ, ਪਹਿਲੇ ਆਪਣੇ ਕਾਜ ਸਵਾਰ ਜਲਦੀ। ਨਾਲ ਪੰਜਾਂ ਦੇ ਫੈਸਲਾ ਫੇਰ ਕਰਨਾ, ਪਹਿਲੇ ਪਕੜ ਲੈ ਭੂਤਨੇ ਚਾਰ ਜਲਦੀ। ਆਪ ਸਮਝ ਤੂੰ ਆਪ ਸਮਝਾਉਣ ਵਾਲਾ, ਮੋੜੀਂ ਦਿਲ ਦੀ ਦਿਲਾ ਮੁਹਾਰ ਜਲਦੀ। ਸਮਝੀਂ ਖੁਸ਼ੀ ਜਹਾਨ ਦੀ ਗਮੀ ਕਰਕੇ, ਵੇਖੀਂ ਇਸ਼ਕ ਦੀ ਮੌਜ ਬਹਾਰ ਜਲਦੀ। ਤੇਰੇ ਦਿਲ ਦੀਆਂ ਚਿੱਠੀਆਂ ਵਾਚ ਲੈਂਦਾ, ਬਾਬੂ ਭੇਜ ਦਿਲਦਾਰ ਨੂੰ ਤਾਰ ਜਲਦੀ। ਇਹ ਦੁੱਖ ਬਣ ਜਾਵਦਾ ਤੰਦਰੁਸਤੀ, ਹੋ ਜਾ ਇਸ਼ਕ ਦੇ ਵਿੱਚ ਬਿਮਾਰ ਜਲਦੀ। ਕੀਤਾ ਦਾਨ ਮਿਲ ਜਾਵਦਾ ਜਿਣਸ ਵਾਂਗੂੰ, ਦੇ ਦੇ ਰੱਬ ਦੇ ਨਾਮ ਉਧਾਰ ਜਲਦੀ। ਇਸ ਦੇ ਮਾਰਿਆਂ ਜ਼ਿੰਦਗੀ ਸੌਰਦੀ ਏ, ਫੜ ਕੇ ਨਫਸ ਬਦਕਾਰ ਨੂੰ ਮਾਰ ਜਲਦੀ। ਅੱਜ ਦੇਸ ਬਦਖਸ਼ਾਂ ਦੇ ਵਿੱਚ ਹੈ ਤੂੰ, ਜੌਹਰੀ ਬੰਨ੍ਹ ਲੈ ਲਾਲ ਜਵਾਹਰ ਜਲਦੀ। ਮੌਸਮ ਸਾਉਣ ਬਹਾਰ ਦੀ ਤੁਰੀ ਜਾਂਦੀ, ਮਾਲੀ ਬੀਜ ਲੈ ਅੰਬ ਅਨਾਰ ਜਲਦੀ। ਟੁੱਟੀ ਜਾਵਦੀ ਦੋਸਤੀ ਗਾਫਲਾ ਓਏ, ਪਾ ਲੈ ਯਾਰ ਦੇ ਨਾਲ ਪਿਆਰ ਜਲਦੀ। ਜਿਹਨੇ ਘੜਿਆ ਕਲਬ ਕਲਬੂਤ ਭਾਂਡਾ, ਕਿਤੋਂ ਲੱਭ ਲੈ ਵੀਰ ਘੁਮਿਆਰ ਜਲਦੀ। ਕਾਹਨੂੰ ਪੈਰ ਪਸਾਰ ਕੇ ਪਿਆ ਲੰਮਾ, ਤੂੰ ਤਾਂ ਹੋਵਸੈਂ ਮੌਤ ਸ਼ਿਕਾਰ ਜਲਦੀ। ਤੁਰਿਆ ਜਾ ਸਫਾਈ ਦੀ ਸੜਕ ਬੀਬਾ, ਪਹੁੰਚੇ ਜੇਕਰਾਂ ਧਰਮ ਦੁਆਰ ਜਲਦੀ। ਜਾਂਦਾ 24,000 ਦਮ ਰੋਜ਼ ਤੇਰਾ, ਕਰੀਂ ਉਂਗਲਾਂ ਨਾਲ ਸ਼ੁਮਾਰ ਜਲਦੀ। ਕਿੱਧਰ ਗਈ ਦੀਵਾਨਿਆ ਅਕਲ ਤੇਰੀ, ਭੁੱਲ ਯਾਦ ਕਰ ਕੌਲ ਕਰਾਰ ਜਲਦੀ। ਦਇਆ ਸਿੰਘ ਮੁਨਿਆਦ ਨੇ ਗੁਜ਼ਰ ਜਾਣਾ, ਕਰ ਲੈ ਫੈਸਲਾ ਵਿੱਚ ਸਰਕਾਰ ਜਲਦੀ। ਦਇਆ ਸਿੰਘ ਮੁਨਿਆਦ ਨੇ ਗੁਜ਼ਰ ਜਾਣਾ, ਕਰ ਲੈ ਫੈਸਲਾ ਵਿੱਚ ਸਰਕਾਰ ਜਲਦੀ। ਗ੍ਰੰਥ ਦੀ ਸਮਾਪਤੀ ਦਾ ਸੰਮਤ ਮਹੀਨਾ ਤੇ ਕਵੀਆਂ ਪਾਸ ਅਰਜ਼ੋਈ। 1952ਵੇਂ ਸਾਲ ਅੰਦਰ ਪੂਰਾ ਹੋ ਗਿਆ ਜ਼ਿੰਦਗੀ ਬਿਲਾਸ ਜਾਣੀ। ਬੁੱਧਵਾਰ ਤੇ 7ਵੀਂ ਭਾਦਰੋਂ ਦੀ ਪੂਰੀ ਕਰੀ ਪਰਮਾਤਮਾ ਆਸ ਜਾਣੀ। ਅੱਗੇ ਰੱਖਿਆ ਦਾਨਿਆਂ ਮੁਨਸਫਾਂ ਦੇ, ਹੋਵੇ ਦੇਖੀਏ ਫੇਲ ਕੇ ਪਾਸ ਜਾਣੀ। ਗਲਤੀ ਨੁਕਸ ਨੂੰ ਦੇਖ ਕੇ ਮੁਆਫ ਕਰਨਾ, ਗਲ ਪੱਲੜਾ ਮੁਖ ਤੇ ਮੁਖ ਮੇਂ ਘਾਸ ਜਾਣੀ। ਕੁੱਕੜ ਵਾਂਗ ਕਮਜ਼ੋਰ ਮੈਂ ਪੰਖ ਸਾਡੇ, ਕੁੱਕੜ ਵਾਂਗ ਕਮਜ਼ੋਰ ਹੈ ਪੰਖ ਸਾਡੇ, ਸ਼ਾਇਰ ਉੱਡਦੇ ਵਿੱਚ ਆਕਾਸ਼ ਜਾਣੀ। ਬੁੱਧਹੀਨ ਮੈਂ ਦੀਨ ਦਾ ਦੀਨ ਯਾਰੋ, ਕਵੀ ਜਨਾਂ ਦੇ ਹਿਰਦੇ ਪ੍ਰਕਾਸ਼ ਜਾਣੀ। ਦਇਆ ਸਿੰਘ ਕੀ ਖੁਦੀ ਗੁਮਾਨ ਕਰੀਏ, ਜੇਕਰ ਹੋਵਣਾ ਅੰਤ ਨੂੰ ਨਾਸ ਜਾਣੀ।
ਬੁੱਧਹੀਨ ਮੈਂ ਦੀਨ ਦਾ ਦੀਨ ਯਾਰੋ, ਕਵੀ ਜਨਾਂ ਦੇ ਹਿਰਦੇ ਪ੍ਰਕਾਸ਼ ਜਾਣੀ। ਦਇਆ ਸਿੰਘ ਕੀ ਖੁਦੀ ਗੁਮਾਨ ਕਰੀਏ, ਜੇ ਕਰ ਹੋਵਣਾ ਅੰਤ ਨੂੰ ਨਾਸ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜ਼ਿੰਦਗੀ ਬਿਲਾਸ ਭਾਈ, ਜੋ ਆਪਾਂ ਅੱਜ ਸੰਪੂਰਨ ਕਰ ਦਿੱਤਾ ਹੈ ਜ਼ਿੰਦਗੀ ਬਿਲਾਸ ਦਾ ਹਵਾਲਾ। ਸੋ ਇਸ ਜ਼ਿੰਦਗੀ ਬਿਲਾਸ ਦੇ ਹਵਾਲੇ ਨੂੰ ਕਿਰਤ ਕਵੀ ਸਾਧੂ ਦਇਆ ਸਿੰਘ ਆਰਫ ਨੇ ਜੋ ਇੱਕ ਢੁਕਵਾਂ ਜ਼ਿੰਦਗੀ ਦਾ ਸੱਚ ਲਿਖਿਆ ਹੈ, ਕਿਉਂਕਿ ਇਹ ਗੁਰਬਾਣੀ ਦੇ ਮੁਤਾਬਕ ਜੋ ਇਹ ਲਿਖਿਆ ਹੈ। ਸੋ ਇਹ ਸਾਡਾ ਫਰਜ਼ ਸੀ, ਅਸੀਂ ਆਪਣੇ ਫਰਜ਼ ਨੂੰ ਪੂਰਾ ਕੀਤਾ। ਤੇ ਹੁਣ ਤੁਸੀਂ ਸੰਗਤਾਂ ਨੇ ਸੁਣ ਕੇ, ਸਮਝ ਕੇ, ਵਿਚਾਰ ਕੇ ਤੇ ਆਪਣਾ ਫਰਜ਼ ਪੂਰਾ ਕਰਨਾ। ਸੁਣ ਕੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਪੇਜ ਨੂੰ ਫੋਲੋ ਕਰ ਲੈਣਾ ਤੇ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਕਰ ਲੈਣਾ, ਜੋ ਕਿ ਆਉਣ ਵਾਲਾ ਆਪਾਂ ਜਿਹੜਾ ਸਮਾਂ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਲੜੀਵਾਰ ਸ਼ੁਰੂ ਕਰਨ ਜਾ ਰਹੇ ਹਾਂ ਜੀ। ਸਤਿਗੁਰੂ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਜੋ ਆਪਣੀ ਸੇਵਾ ਲੈ ਲੈਣ, ਇਹੀ ਆਸ ਤੇ ਅਰਦਾਸ ਕਰਦੇ ਹਾਂ ਜੀ ਆਪ ਸੰਗਤਾਂ ਦੇ ਚਰਨਾਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।